ਸਤਿ ਸ੍ਰੀ ਅਕਾਲ। ਰਾਹੀ ਸਾਹਿਬ ਨੂੰ ਬੇਨਤੀ ਹੈ ਵੀ ਉਹ ਵੀ ਆਜੋ। ਸੁਨੀਲ ਰਾਹੀ ਸਾਹਿਬ, ਜੈਲਦਾਰ ਸਾਹਿਬ, ਆਓ ਤੁਸੀਂ ਅੱਗੇ ਬੈਠੋ। ਬੋਲੇ ਸੋ ਨਿਹਾਲ। ਆਜੋ, ਆਜੋ। ਆਜੋ ਬੀਬਾ ਬੇਅੰਤ, ਆਜੋ। ਬਾਬਿਆਂ ਦਾ ਸਨਮਾਨ ਕਰਦੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਦੀਵਾਨਾ ਜੀ ਨੂੰ ਬੇਨਤੀ ਹੈ ਕਿ ਆ ਜਾਓ ਤੁਸੀਂ ਵੀ। ਕਰਮਜੀਤ ਪੁੱਤ, ਪਰਾਂ ਨੂੰ ਮਾੜਾ ਜਿਹਾ। ਇਹ ਮੇਰੇ ਫੋਟੋ ਹੋ ਜਾਣ ਨਾਲ।
ਸਤਿ ਸ੍ਰੀ ਅਕਾਲ।
ਚਲੋ ਵੀ ਅੱਜ ਗੁਰਦੁਆਰਾ ਵਿਸਾਖੀ ਵਾਲਾ ਵਿੱਚ ਮੀਟਿੰਗ ਕੀਤੀ ਗਈ ਅਕਾਲੀ ਦਲ ਦੀ। ਇਹ
ਪਰ ਅੱਜ ਦੀ ਵਿਸ਼ੇਸ਼ ਗੱਲ ਇਹ ਵੀ ਹੈ ਨਾਲ ਕਿ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਹਿੰਦ ਦੀ ਚਾਦਰ, ਉਹਨਾਂ ਦਾ 350 ਸਾਲਾਂ ਦਾ ਅਸੀਂ ਮਨਾ ਰਹੇ ਹਾਂ ਨਾ, ਉਹਦੇ ਸੰਬੰਧ ਵਿੱਚ ਧਾਰਮਿਕ ਤੌਰ ਤੇ ਬਾਈ ਜੀ ਬਲਦੇਵ ਸਿੰਘ ਹੋਰੀਂ, ਦਾਸ, ਸਾਰੇ ਮੈਨੇਜਰ ਸਾਹਿਬ ਅਸੀਂ ਇਕੱਠੇ ਹੋਏ ਤੇ ਜਿਹਦੇ ਵਿੱਚ ਉਹ ਸਾਰੀਆਂ ਜਿਹੜੀਆਂ ਚੱਲ ਰਹੀਆਂ ਨੇ ਗਤੀਵਿਧੀਆਂ, ਗੁਰੂ ਮਹਾਰਾਜ ਦੇ ਬਹੁਤ ਵੱਡੇ ਪਰਉਪਕਾਰ ਨੇ, ਤੇ ਜਿਸ ਕਰਕੇ ਉਹ ਸਾਰੇ ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਾਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਤੇ ਆਪਾਂ ਵੀ ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਸਾਰੇ ਇਕੱਤਰ ਹੋਏ। ਦੂਸਰੀ ਗੱਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੈ, ਉਹ ਤੁਹਾਡੇ ਸਾਹਮਣੇ ਹੀ ਹੈ ਵੀ ਸਾਰੀਆਂ ਜਦੋਂ ਦੀਆਂ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਸਰਕਾਰਾਂ ਦੇ ਵਿੱਚ, ਉਸ ਤੋਂ ਬਾਅਦ ਲੇਖਾ ਜੋਖਾ ਜਿਹੜਾ ਉਹ ਸੰਗਤਾਂ ਨੇ ਕਰਨਾ ਹੁੰਦਾ। ਹੁਣ ਦੁਬਾਰਾ ਜਿੱਥੇ ਵੀ ਜਾਂਦੇ ਹਾਂ, ਸੰਗਤਾਂ ਜੁੜਦੀਆਂ ਨੇ, ਮਾਣ ਦਿੰਦੀਆਂ ਨੇ, ਤੇ ਇਸ ਕਰਕੇ ਮੈਂ ਸਮਝਦਾ ਵੀ ਦੁਬਾਰਾ ਫੇਰ ਲੋਕਾਂ ਦਾ ਜਿਹੜਾ ਆਪਣਾ ਮੁਹਾਂਦਰਾ ਹੈ ਜਾਂ ਲੋਕਾਂ ਜਿਹੜਾ ਆਪਣੀ ਦਿਲੀ ਮਨੋਂ ਤਮੰਨਾ ਹੈ, ਉਹ ਇੱਧਰ ਨੂੰ ਜੁੜੀ ਹੋਈ ਹੈ ਕਿ ਜਿੰਨੇ ਕਾਰਜ ਰੁਕੇ ਨੇ, ਤੇ ਉਹਨਾਂ ਨੂੰ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਵੱਲ ਸਾਰੇ ਉਮੜੇ ਹੋਏ ਆ।
ਅੱਛਾ ਬਾਬਾ ਜੀ, ਇੱਕ ਮੈਨੂੰ ਦੱਸੋ ਵੀ ਆਪਾਂ ਹੁਣ ਇਹ ਅਕਾਲੀ ਦਲ ਦੀ ਆਪਣੀ ਮਜ਼ਬੂਤੀ ਵਾਸਤੇ ਉਹ ਆਪਾਂ ਕੀ ਕੰਮ ਕਦਮ ਉਠਾ ਰਹੇ ਹਾਂ?
ਦੇਖੋ, ਵਰਕਰ ਤਾਂ ਜਿਹੜੇ ਹੁੰਦੇ ਨੇ ਨਾ, ਉਹ ਹਮੇਸ਼ਾ ਹੀ ਤਿਆਰ ਬਰ ਤਿਆਰ ਰਹਿੰਦੇ ਨੇ। ਤੇ ਕਮੀਆਂ ਪੇਸ਼ੀਆਂ ਜਦੋਂ ਆ ਜਾਂਦੀਆਂ ਨੇ ਤੇ ਉਹਨੂੰ ਠੀਕ ਕਰਨ ਵਾਸਤੇ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਤੇ ਮੇਰਾ ਖਿਆਲ ਆ ਵੀ ਕੋਈ ਕਮੀ ਨਹੀਂ, ਵਰਕਰਾਂ ਨੂੰ ਉਠਾਉਣ ਦੀ ਲੋੜ ਹੈ, ਵਰਕਰ ਤਿਆਰ ਨੇ।